ਘਟਨਾਵਾਂ ਤਾਂ ਅਕਸਰ ਹੀ ਹੁੰਦੀਆਂ ਰਹਿੰਦੀਆਂ, ਪਰ ਜਿਹੜੀ ਅੱਜ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਤੁਸੀਂ ਉੱਦਾਂ ਦੀ ਘਟਨਾ ਨਾ ਸੁਣੀ ਹੋਵੇਗੀ ਤੇ ਨਾ ਹੀ ਦੇਖੀ ਹੋਵੇਗੀ। ਇੱਕ ਕੁੜੀ ਨੂੰ ਆਪਣੇ ਭਰਾ ਦੇ ਦੋਸਤ ਦੇ ਨਾਲ ਪਿਆਰ ਹੋ ਜਾਂਦਾ, ਪਿਆਰ ਵੀ ਇੱਕ ਤਰਫਾ। ਜਦੋਂ ਪਿਆਰ ਦਾ ਭੂਤ ਕੁੜੀ ਦੇ ਸਿਰ ਤੇ ਪੂਰਾ ਸਵਾਰ ਹੋ ਜਾਂਦਾ ਤਾਂ ਉਹ ਆਪਣੇ ਭਰਾ ਦੇ ਦੋਸਤ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਪਿਆਰ ਕਰਦੀ ਹਾਂ, ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਮੁੰਡਾ ਇਹ ਗੱਲ ਸੁਣ ਕੇ ਹੈਰਾਨ ਹੋ ਜਾਂਦਾ ਹੈ ਤੇ ਆਪਣੇ ਘਰਦਿਆਂ ਨੂੰ ਦੱਸਦਾ ਹੈ। ਘਰ ਦੇ ਕੁੜੀ ਦੇ ਘਰਦਿਆਂ ਨੂੰ ਦੱਸਦੇ ਆ ਤਾਂ ਉਹਨਾਂ ਦੀ ਆਪਸ ਵਿੱਚ ਸਹਿਮਤੀ ਹੋ ਜਾਂਦੀ ਹੈ, ਕੁੜੀ ਮੁੰਡੇ ਦਾ ਵਿਆਹ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਕੁੜੀ ਦੇ ਘਰੇ ਇੱਕ ਮੁੰਡਾ ਜਨਮ ਲੈਂਦਾ ਹੈ। ਮੁੰਡਾ ਹੁਣ 17 ਸਾਲਾਂ ਦਾ ਹੋ ਗਿਆ ਸੀ ਤੇ ਉਸ ਦੇ ਦੋਸਤ ਵੀ ਉਸ ਦੇ ਘਰੇ ਆਉਣ ਲੱਗ ਗਏ ਸੀ। ਹੁਣ ਮੁੰਡੇ ਦੀ ਮਾਂ ਨੂੰ ਆਪਣੇ ਮੁੰਡੇ ਦੇ ਦੋਸਤਾਂ ਵਿੱਚੋਂ ਇੱਕ ਦੋਸਤ ਦੇ ਨਾਲ ਪਿਆਰ ਹੋ ਜਾਂਦਾ ਹੈ ਤੇ ਇਸ ਦਾ ਹਸ਼ਰ ਇੰਨਾ ਮਾੜਾ ਹੁੰਦਾ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਤਿੰਨ ਕਤਲ ਹੋ ਜਾਂਦੇ ਨੇ। ਜੇ police ਮੌਕੇ ਤੇ ਨਾ ਪਹੁੰਚਦੀ ਤਾਂ ਕਤਲ ਚੌਥਾ ਵੀ ਹੋ ਜਾਣਾ ਸੀ। ਤੇ ਇਸ ਔਰਤ ਬਾਰੇ ਹੋਰ ਦੱਸਿਆ ਜਾਂਦਾ ਕਿ ਇਸ ਔਰਤ ਦੇ ਸ਼ਹਿਰ ਦੇ ਵਪਾਰੀਆਂ ਨਾਲ, ਅਧਿਕਾਰੀਆਂ ਨਾਲ ਵੀ ਸੰਬੰਧ ਸੀ, ਜਾਣੀ ਇਸ ਔਰਤ ਨੂੰ ਸੰਬੰਧ ਬਣਾਉਣ ਦੀ ਲਤ ਸੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਸੱਚੀ ਘਟਨਾ madhya pradesh ਦੇ ਜ਼ਿਲ੍ਹਾ ਗੁਨਾ ਦੀ। ਉੱਥੇ ਇੱਕ ਸਰਕਾਰੀ ਅਧਿਕਾਰੀ ਸੀ ਜਿਸ ਦਾ ਨਾਂ ਸੀ ਅੰਤਰ ਸਿੰਘ ਮੀਨਾ। ਉਸ ਦਾ ਮੁੰਡਾ 17 ਸਾਲਾਂ ਹੇਮੰਤ, ਜੋ ਆਪਣੇ ਪਿਤਾ ਨੂੰ, ਮਾਤਾ ਨੂੰ ਜਿੱਦ ਕਰਦਾ ਕਿ ਮੈਂ ਬਾਈਕ ਲੈਣੀ ਆ, ਮੈਨੂੰ ਬਾਈਕ ਮਿਲ ਰਹੀ ਹੈ ਤੇ ਬਾਈਕ 40,000 ਰੁਪਏ ਦੀ ਹੈ। ਉਹ ਇਕੱਲਾ ਪੁੱਤਰ ਹੁੰਦਾ, ਮਾਂ-ਬਾਪ ਉਸ ਦੀ ਜਿੱਦ ਅੱਗੇ ਝੁਕ ਜਾਂਦੇ ਨੇ ਤੇ ਉਸ ਨੂੰ ਕਹਿੰਦੇ ਆ ਕਿ ਲੈ 40,000 ਰੁਪਈਆ ਲੈ, ਬਾਈਕ ਲੈ ਆ। ਇਹ ਮੁੰਡਾ 17 ਮਈ 2017 ਨੂੰ 40,000 ਰੁਪਈਆ ਲੈ ਕੇ ਆਪਣੇ ਦੋਸਤ ਹਣੀ ਦੇ ਘਰ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਕਿ ਮੈਂ 40,000 ਰੁਪਈਆ ਲਿਆਂਦਾ, ਚੱਲ ਮੇਰੇ ਨਾਲ ਆਪਾਂ ਬਾਈਕ ਲੈ ਕੇ ਆਈਏ। ਰਾਤ ਦੇ ਤਕਰੀਬਨ 8 ਵਜੇ ਹੁੰਦੇ ਨੇ। ਹਣੀ ਆਪਣੇ ਘਰੋਂ ਸਕੂਟਰ ਚੱਕਦਾ ਹੈ ਤੇ ਆਪਣੇ ਦੋ ਹੋਰ ਦੋਸਤ ਲੋਕੇਸ਼ ਤੇ ਰਿਤਿਕ ਨੂੰ ਨਾਲ ਲੈਂਦਾ ਹੈ। ਨਾਲ ਲੈ ਕੇ ਖੈਜਰਾ ਰੋਡ ਦੇ ਕਿਨਾਰੇ ਚਲੇ ਜਾਂਦੇ ਨੇ। ਖੈਜਰਾ ਰੋਡ ਦੇ ਕਿਨਾਰੇ ਜਾ ਕੇ ਹਣੀ ਬੋਲਦਾ ਹੈ ਕਿ ਮੈਂ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ ਹੈ। ਜਦੋਂ ਸਕੂਟਰ ਦੀ ਡਿੱਗੀ ਚੱਕਦਾ ਤਾਂ ਉਸ ਦੇ ਵਿੱਚ ਬੀਅਰ ਦੀਆਂ ਬੋਤਲਾਂ ਹੁੰਦੀਆਂ। ਫਿਰ ਇੱਕ ਪਾਸੇ ਹੋ ਕੇ ਸ਼ਰਾਬ ਪੀਣ ਲੱਗਦੇ ਨੇ, ਨਸ਼ੇ ਦੇ ਵਿੱਚ ਹੋ ਜਾਂਦੇ ਨੇ। ਹਣੀ ਨੂੰ ਨਸ਼ਾ ਘੱਟ ਹੁੰਦਾ ਹੈ ਤੇ ਉਸ ਦੀ ਹੇਮੰਤ ਦੇ ਨਾਲ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ। ਫਿਰ ਹਣੀ ਸ਼ਰਾਬ ਦੀ ਬੋਤਲ ਹੇਮੰਤ ਦੇ ਸਿਰ ਵਿੱਚ ਮਾਰਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਗਰਦਨ ਕੱਟ ਦਿੰਦਾ, ਉਸ ਦਾ ਹੱਥ ਕੱਟ ਦਿੰਦਾ ਹੈ, ਜਿਸ ਨਾਲ ਹੇਮੰਤ ਦੀ ਮੌਤ ਹੋ ਜਾਂਦੀ ਹੈ। ਲੋਕੇਸ਼ ਤੇ ਰਿਤਿਕ ਹੇਮੰਤ ਦੀ ਲਾਸ਼ ਟਿਕਾਣੇ ਲਾਉਣ ਦੇ ਵਿੱਚ ਉਸ ਦਾ ਸਾਥ ਦਿੰਦੇ ਨੇ। ਹੇਮੰਤ ਦੀ ਲਾਸ਼ ਟਿਕਾਣੇ ਲਾਈ ਜਾਂਦੀ ਹੈ, ਉਸ ਉੱਪਰ ਪੈਟਰੋਲ ਪਾ ਕੇ ਉਸ ਨੂੰ ਮਚਾ ਦਿੱਤਾ ਜਾਂਦਾ ਹੈ। ਜੋ ਹੇਮੰਤ ਕੋਲ ਪੈਸੇ ਹੁੰਦੇ ਨੇ 40,000 ਰੁਪਈਆ, ਉਹਨਾਂ ਵਿੱਚੋਂ 22,000 ਰੁਪਈਆ ਹਣੀ ਰੱਖਦਾ ਹੈ। ਲੋਕੇਸ਼ ਤੇ ਰਿਤਿਕ ਨੂੰ 9-9 ਹਜ਼ਾਰ ਰੁਪਈਆ ਦਿੰਦੇ ਨੇ। ਇੱਕ ਹੇਮੰਤ ਦੇ ਕੰਨ ਦੇ ਵਿੱਚ ਬਾਲੀ ਪਾਈ ਹੁੰਦੀ ਹੈ, ਉਹ ਵੀ ਉਹ ਲਾਹ ਲੈਂਦੇ ਨੇ। ਦੋ ਫੋਨ ਹੁੰਦੇ ਨੇ, ਉਹ ਵੀ ਉਹ ਲੈ ਲੈਂਦੇ ਨੇ। ਇਹ ਕਰਨ ਤੋਂ ਬਾਅਦ ਹਣੀ ਆਪਣੇ ਘਰੇ ਆਉਂਦਾ। ਹਣੀ ਦੀ ਮਾਂ ਦਾ ਨਾਂ ਪੂਨਮ ਹੁੰਦਾ ਹੈ। ਪੂਨਮ ਨੂੰ ਇਹ ਸਾਰੀ ਗੱਲ ਦੱਸਦਾ ਹੈ ਤਾਂ ਪੂਨਮ ਕਹਿੰਦੀ ਹੈ ਕਿ ਤੁਸੀਂ ਫਸ ਜਾਓਗੇ, ਤੂੰ ਆਪਣੇ ਦੋਨੇ ਦੋਸਤਾਂ ਨੂੰ ਬੁਲਾ, ਮੈਂ ਉਹਨਾਂ ਨਾਲ ਗੱਲ ਕਰਨੀ ਹੈ। ਤਾਂ ਪੂਨਮ ਇਹਨਾਂ ਨੂੰ ਇਕੱਠਾ ਕਰਦੀ ਹੈ। ਕਰਨ ਤੋਂ ਬਾਅਦ ਪੂਨਮ ਕਹਿੰਦੀ ਹੈ ਕਿ ਤੁਹਾਡੇ ਵਿੱਚੋਂ ਇੱਕ ਨੂੰ ਇੱਥੋਂ ਬਹੁਤ ਦੂਰ ਜਾ ਕੇ ਹੇਮੰਤ ਦੇ ਪਿਓ ਨੂੰ ਫੋਨ ਕਰਨਾ ਹੋਊ ਫਿਰੌਤੀ ਲਈ ਕਿ 50 ਲੱਖ ਰੁਪਈਆ ਦੇ, ਅਸੀਂ ਤੇਰੇ ਮੁੰਡੇ ਨੂੰ ਤਾਂ ਛੱਡਾਂਗੇ, ਨਹੀਂ ਉਸ ਨੂੰ ਮਾਰ ਦੇਵਾਂਗੇ। ਤਾਂ ਇਹਨਾਂ ਤਿੰਨਾਂ ਵਿੱਚੋਂ ਹਣੀ, ਰਿਤਿਕ ਤੇ ਲੋਕੇਸ਼ ਦੇ ਵਿੱਚੋਂ ਰਿਤਿਕ ਤਿਆਰ ਹੋ ਜਾਂਦਾ ਕਿ ਮੈਂ ਜਾਵਾਂਗਾ। ਰਿਤਿਕ ਗੁਨਾ ਤੋਂ 286 ਕਿਲੋਮੀਟਰ ਦੂਰ ਇੰਦੌਰ ਦੇ ਵਿੱਚ ਜਾ ਕੇ ਹੇਮੰਤ ਦੇ ਪਿਓ ਨੂੰ ਫੋਨ ਕਰਦਾ ਹੈ ਕਿ ਸਾਨੂੰ 50 ਲੱਖ ਦੀ ਫਿਰੌਤੀ ਦਿਓ, ਨਹੀਂ ਅਸੀਂ ਤੁਹਾਡੇ ਬੇਟੇ ਨੂੰ ਮਾਰ ਦੇਵਾਂਗੇ। ਇਹ ਗੱਲ ਹੁੰਦੀ ਆ 19 ਮਈ ਦੀ। 17 ਮਈ ਨੂੰ ਹੇਮੰਤ ਲਾਪਤਾ ਹੁੰਦਾ ਹੈ ਤੇ ਇਸ ਦੀ ਰਿਪੋਰਟ ਹੇਮੰਤ ਦਾ ਪਿਤਾ police ਦੇ ਵਿੱਚ ਲਿਖਾ ਦਿੰਦਾ ਹੈ ਤੇ ਉਹ police ਨੂੰ ਦੱਸਦਾ ਕਿ ਮੇਰਾ ਬੇਟਾ 40,000 ਰੁਪਇਆ ਲੈ ਕੇ ਘਰੋਂ ਗਿਆ ਸੀ ਬਾਈਕ ਲੈ ਕੇ ਆਉਣ ਲਈ ਤੇ ਸ਼ਾਇਦ ਉਹ ਹਣੀ ਕੋਲ ਗਿਆ ਹੋਵੇ। police ਹਣੀ ਤੋਂ ਵੀ ਪੁੱਛਗਿੱਛ ਕਰਦੀ ਹੈ, ਪਰ ਹਣੀ ਤੇ ਹਣੀ ਦੀ ਮਾਂ ਕਹਿੰਦੀ ਹੈ ਕਿ ਬੇਟਾ ਆਇਆ ਜ਼ਰੂਰ ਸੀ ਪਰ ਉਹ ਚਲਿਆ ਗਿਆ, ਉਸ ਤੋਂ ਬਾਅਦ ਸਾਨੂੰ ਕੁਝ ਨਹੀਂ ਪਤਾ। ਜੋ 19 ਮਈ ਨੂੰ ਫਿਰੌਤੀ ਦਾ ਫੋਨ ਆਉਂਦਾ ਹੈ, ਉਹ ਵੀ ਹੇਮੰਤ ਦਾ ਪਿਤਾ police ਨੂੰ ਦੱਸਦਾ ਹੈ। ਇੱਧਰ ਰਿਤਿਕ ਫੋਨ ਕਰਕੇ ਵਾਪਸ ਆ ਜਾਂਦਾ ਹੈ। ਜਦੋਂ ਲੋਕੇਸ਼ ਨੂੰ ਪਤਾ ਲੱਗਦਾ ਕਿ ਇਹਨਾਂ ਨੇ ਹੇਮੰਤ ਦੇ ਪਿਓ ਤੋਂ 50 ਲੱਖ ਦੀ ਫਿਰੌਤੀ ਮੰਗੀ ਹੈ, ਤਾਂ ਉਹਨਾਂ ਨੂੰ ਉਹ ਕਹਿੰਦਾ ਕਿ ਤੁਸੀਂ 50 ਲੱਖ ਰੁਪਈਆ ਮੰਗਿਆ, ਮੈਨੂੰ ਰੁਪਈਏ ਦਿਓ। ਤਾਂ ਉਹ ਕਹਿਣ ਲੱਗੇ ਕਿ ਅਜੇ ਤਾਂ ਫਿਰੌਤੀ ਮਿਲੀ ਨਹੀਂ, ਪਰ ਲੋਕੇਸ਼ ਨਹੀਂ ਮੰਨਦਾ। ਉਹ ਕਹਿੰਦਾ ਕਿ ਮੈਨੂੰ ਨਹੀਂ ਪਤਾ, ਤੁਸੀਂ ਮੈਨੂੰ ਬਾਅਦ ਵਿੱਚ ਰੁਪਏ ਨਹੀਂ ਦੇਣੇ, ਮੈਨੂੰ ਪਹਿਲਾਂ ਰੁਪਏ ਦਿਓ, ਨਹੀਂ ਤਾਂ ਮੈਂ police ਵਿੱਚ ਜਾ ਕੇ ਸਭ ਕੁਝ ਦੱਸ ਦੇਵਾਂਗਾ। ਹੁਣ ਰਿਤਿਕ ਤੇ ਹਣੀ, ਉਸ ਦੀ ਮਾਂ ਨੂੰ, ਤਿੰਨਾਂ ਨੂੰ ਲੱਗਦਾ ਕਿ ਲੋਕੇਸ਼ ਸਾਰਾ ਭਾਂਡਾ ਭੰਨ ਦੇਵੇਗਾ। ਤਾਂ ਫਿਰ ਰਿਤਿਕ ਤੇ ਹਣੀ ਦੋਨੋਂ ਸਕੀਮ ਬਣਾਉਂਦੇ ਨੇ ਕਿ ਲੋਕੇਸ਼ ਨੂੰ ਵੀ ਟਿਕਾਣੇ ਲਗਾਉਣਾ ਪਊ। ਫਿਰ ਕੋਲ ਹੀ ਨੇਗਮਾ ਇਲਾਕਾ ਹੈ, ਨੇਗਮਾ ਦੇ ਜੰਗਲ ਦੇ ਵਿੱਚ ਰਿਤਿਕ ਤੇ ਹਣੀ ਲੋਕੇਸ਼ ਨੂੰ ਲੈ ਜਾਂਦੇ ਨੇ ਕਿ ਚੱਲ ਤੈਨੂੰ ਰੁਪਏ ਦਈਏ। ਜੰਗਲ ਦੇ ਵਿੱਚ ਜਾ ਕੇ ਸ਼ਰਾਬ ਪੀਂਦੇ ਨੇ। ਸ਼ਰਾਬ ਪੀਣ ਤੋਂ ਬਾਅਦ ਲੋਕੇਸ਼ ਦਾ ਵੀ ਉਹੀ ਹਸਰ ਕਰਦੇ ਨੇ ਜੋ ਹੇਮੰਤ ਦਾ ਹੁੰਦਾ ਹੈ। ਲੋਕੇਸ਼ ਨੂੰ ਮਾਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਸ ਉੱਤੇ ਪੈਟਰੋਲ ਪਾ ਕੇ ਉਸ ਦੀ ਲਾਸ਼ ਨੂੰ ਮਚਾ ਦਿੱਤਾ ਜਾਂਦਾ ਹੈ।
ਹੁਣ police ਇੱਧਰ ਛਾਣਬੀਣ ਕਰ ਰਹੀ ਸੀ। ਹਣੀ ਆਪਣੇ ਘਰ ਹੀ ਸੀ, ਪਰ ਰਿਤਿਕ ਘਰੋਂ ਬਾਹਰ ਚਲਿਆ ਗਿਆ ਸੀ, ਜਾਣੀ ਇੰਦੌਰ ਜਾ ਕੇ ਆਇਆ ਸੀ। ਤਾਂ police ਨੂੰ ਰਿਤਿਕ ਉੱਤੇ ਸ਼ੱਕ ਹੁੰਦਾ ਹੈ। ਇਹ ਗੱਲ ਦਾ ਹਣੀ ਨੂੰ ਤੇ ਹਣੀ ਦੀ ਮਾਂ ਨੂੰ ਵੀ ਪਤਾ ਲੱਗ ਜਾਂਦਾ ਹੈ ਕਿ police ਦੀ ਸੂਈ ਹੁਣ ਰਿਤਿਕ ਦੇ ਉੱਤੇ ਹੈ। ਹਣੀ ਅਤੇ ਹਣੀ ਦੀ ਮਾਂ ਨੂੰ ਲੱਗਦਾ ਹੈ ਕਿ ਜੇ ਰਿਤਿਕ ਫੜਿਆ ਗਿਆ ਤਾਂ ਅਸੀਂ ਵੀ ਨਹੀਂ ਬਚਾਂਗੇ। ਫੇਰ ਸਾਜ਼ਿਸ਼ ਰਚੀ ਜਾਂਦੀ ਹੈ ਰਿਤਿਕ ਦੇ ਕਤਲ ਦੀ। ਹਣੀ ਦਾ ਇੱਕ ਦੋਸਤ ਸੰਸਕਾਰ, ਉਸ ਨੂੰ ਹਣੀ ਬੁਲਾਉਂਦਾ ਹੈ ਤੇ ਸਾਰੀ ਗੱਲ ਸਮਝਾਉਂਦਾ ਹੈ। ਫੇਰ ਪ੍ਰਤਾਪ ਨਗਰ ਦੇ ਰੇਲਵੇ ਲਾਈਨ ਦੀ ਪੁਲੀ ਹੇਠਾਂ ਸੰਸਕਾਰ, ਹਣੀ ਤੇ ਰਿਤਿਕ ਇਹ ਤਿੰਨੇ ਜਾਂਦੇ ਨੇ, ਸ਼ਰਾਬ ਪੀਂਦੇ ਨੇ। ਸ਼ਰਾਬ ਪੀਣ ਤੋਂ ਬਾਅਦ ਰਿਤਿਕ ਨੂੰ ਉਦਾਂ ਹੀ ਮਾਰ ਦਿੱਤਾ ਜਾਂਦਾ ਹੈ। ਸੰਸਕਾਰ ਤੇ ਹਣੀ ਦੋਨੋਂ ਉਸ ਨੂੰ ਮਾਰ ਕੇ ਪੈਟਰੋਲ ਛਿੜਕ ਕੇ ਅੱਗ ਲਾ ਦਿੰਦੇ ਨੇ, ਉਸ ਦੀ ਲਾਸ਼ ਮਚਾ ਦਿੰਦੇ ਨੇ। ਇਹ ਘਟਨਾ ਹੁੰਦੀ ਹੈ 26 ਮਈ 2017 ਦੀ। 27 ਮਈ 2017 ਨੂੰ ਇੱਕ ਮਿੰਟੂ ਨਾਂ ਦਾ ਬੰਦਾ ਉਸ ਪੁਲੀ ਕੋਲੋਂ ਲੰਘਦਾ ਹੈ ਤਾਂ ਉਹ ਦੇਖਦਾ ਹੈ ਕਿ ਇੱਕ ਅੱਧ ਮੱਚੀ ਹੋਈ ਲਾਸ਼ ਪਈ ਹੈ। ਉਹ ਰੌਲਾ ਪਾ ਦਿੰਦਾ ਹੈ। ਉਸ ਤੋਂ ਬਾਅਦ police ਨੂੰ ਖਬਰ ਕੀਤੀ ਜਾਂਦੀ ਹੈ। police ਆ ਜਾਂਦੀ ਹੈ, ਬਾਡੀ ਦੀ ਸ਼ਨਾਖਤ ਕਰਦੀ ਹੈ। ਸ਼ਨਾਖਤ ਦੇ ਵਿੱਚੋਂ ਨਿਕਲ ਕੇ ਆਉਂਦਾ ਹੈ ਕਿ ਇਹ ਲਾਸ਼ ਤਾਂ ਰਿਤਿਕ ਦੀ ਹੈ। ਫਿਰ police ਕੜੀ ਨਾਲ ਕੜੀ ਜੋੜਦੀ ਹੈ ਤੇ ਇਸ ਦਾ ਨਤੀਜਾ ਹੁੰਦਾ ਹੈ ਕਿ police ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਕਤਲ ਹਣੀ ਨੇ ਕੀਤਾ ਹੈ। ਹਣੀ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ police ਫਿਰ ਉਸ ਤੋਂ ਪੁੱਛਗਿੱਛ ਕਰਦੀ ਹੈ। ਜਿਹੜੀ ਕਹਾਣੀ ਇਸ ਕਤਲ ਪਿੱਛੇ ਹਣੀ ਨੇ ਦੱਸੀ, ਉਹ ਸੁਣ ਕੇ police ਵੀ ਹੈਰਾਨ ਸੀ ਤੇ ਸੁਣਨ ਵਾਲੇ ਵੀ ਹੈਰਾਨ ਸੀ। ਹਣੀ ਦੱਸਦਾ ਹੈ ਕਿ ਹੇਮੰਤ ਚੰਗੇ ਘਰ ਦਾ ਮੁੰਡਾ ਸੀ, ਪੈਸੇ ਵਾਲਾ ਸੀ। ਇਹ ਅਕਸਰ ਮੇਰੇ ਘਰੇ ਆਇਆ ਜਾਇਆ ਕਰਦਾ ਸੀ ਤੇ ਮੇਰੀ ਮਾਂ ਦੀਆਂ ਤੇ ਇਸ ਦੀਆਂ ਦੋਨਾਂ ਦੀਆਂ ਨਜ਼ਦੀਕੀਆਂ ਵੱਧ ਗਈਆਂ ਤੇ ਮੈਨੂੰ ਇਹ ਗੱਲ ਗਵਾਰਾ ਨਹੀਂ ਸੀ। ਇਸ ਗੁੱਸੇ ਦੇ ਵਿੱਚ ਮੈਂ ਹੇਮੰਤ ਦਾ ਖੂਨ ਕਰ ਦਿੱਤਾ। ਉਸ ਤੋਂ ਬਾਅਦ ਲੋਕੇਸ਼ ਤੇ ਰਿਤਿਕ ਦਾ ਖੂਨ ਕਰਨਾ, ਕਤਲ ਕਰਨਾ ਮੇਰੀ ਮਜਬੂਰੀ ਬਣ ਗਈ। ਇੱਕ ਹੋਰ ਗੱਲ ਹਣੀ ਦੱਸਦਾ ਹੈ ਕਿ police ਜੇ ਮੇਰੇ ਤੱਕ ਨਾ ਪਹੁੰਚਦੀ ਤਾਂ ਇਸ ਤੋਂ ਅਗਲਾ ਸ਼ਿਕਾਰ ਮੇਰਾ ਸੰਸਕਾਰ ਸੀ, ਮੈਂ ਚੌਥਾ ਕਤਲ ਵੀ ਕਰ ਦੇਣਾ ਸੀ। police ਹਣੀ ਨੂੰ, ਸੰਸਕਾਰ ਨੂੰ ਤੇ ਉਸ ਦੀ ਮਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਹ ਮੁਕੱਦਮਾ 5 ਸਾਲ ਚੱਲਦਾ ਹੈ। ਨਵੰਬਰ 2022 ਨੂੰ ਹਣੀ ਦੀ ਮਾਂ ਪੂਨਮ ਨੂੰ ਅਦਾਲਤ ਉਮਰ ਕੈਦ ਦੀ ਸਜ਼ਾ ਸੁਣਾਉਂਦੀ ਹੈ। ਉਸ ਤੋਂ ਲਗਭਗ 1 ਸਾਲ ਬਾਅਦ ਅਗਸਤ 2023 ਨੂੰ ਹਣੀ ਤੇ ਸੰਸਕਾਰ ਨੂੰ ਵੀ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਇਹ ਕਤਲਾਂ ਦਾ ਵੱਡਾ ਕਾਰਨ ਪੂਨਮ ਸੀ, ਜਾਣੀ ਹਣੀ ਦੀ ਮਾਂ ਸੀ।
ਕਿਉਂਕਿ ਉਹ ਇੱਕ ਸ਼ਾਤਰ ਔਰਤ ਦੱਸੀ ਜਾਂਦੀ ਹੈ। ਜਦੋਂ ਇੰਸਪੈਕਟਰ ਉਸ ਨੂੰ ਗ੍ਰਿਫਤਾਰ ਕਰਨ ਆਉਂਦਾ ਹੈ ਤਾਂ ਉਹ ਇੰਸਪੈਕਟਰ ਨੂੰ ਧਮਕੀ ਦਿੰਦੀ ਹੈ ਕਿ ਮੈਂ ਤੇਰੀਆਂ ਛਾਲਾਂ ਚੁਕਾ ਦਿਆਂਗੀ, ਤੇ ਉਸ ਦੇ ਪਿੱਛੇ ਵੱਡੇ ਵੱਡੇ ਵਪਾਰੀਆਂ ਦੇ ਤੇ ਵੱਡੇ ਵੱਡੇ ਅਧਿਕਾਰੀਆਂ ਦੇ ਫੋਨ ਵੀ police ਨੂੰ ਆਉਂਦੇ ਆ, ਜਿਸ ਤੋਂ ਪਤਾ ਲੱਗਦਾ ਹੈ ਕਿ ਇਹ ਔਰਤ ਦੇ ਸੰਬੰਧ ਇਕੱਲੇ ਆਪਣੇ ਭਰਾ ਦੇ ਦੋਸਤ ਨਾਲ ਜਾਂ ਆਪਣੇ ਮੁੰਡੇ ਦੇ ਦੋਸਤ ਨਾਲ ਹੀ ਨਹੀਂ ਸੀ, ਬਲਕਿ ਵੱਡੇ ਵੱਡੇ ਵਪਾਰੀਆਂ ਤੇ ਵੱਡੇ ਵੱਡੇ ਅਧਿਕਾਰੀਆਂ ਨਾਲ ਵੀ ਸੀ। ਕਹਿੰਦੇ ਨੇ ਕਿ ਮਾੜੇ ਕੰਮ ਦਾ ਮਾੜਾ ਨਤੀਜਾ ਹੁੰਦਾ ਹੈ। ਇਸ ਗੱਲ ਦਾ ਵੀ ਨਤੀਜਾ ਇਹ ਨਿਕਲਿਆ ਕਿ ਉਸ ਔਰਤ ਨੂੰ ਵੀ ਉਮਰ ਕੈਦ ਦੀ ਸਜ਼ਾ ਹੋ ਗਈ, ਮੁੰਡਾ ਵੀ ਜੇਲ੍ਹ ਦੇ ਵਿੱਚ ਚਲਿਆ ਗਿਆ, ਇੱਕ ਦੋਸਤ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ। ਤਿੰਨ ਨੌਜਵਾਨ ਮੁੰਡਿਆਂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ, ਤਿੰਨ ਘਰਾਂ ਦੇ ਚਿਰਾਗ ਬੁਝ ਗਏ। ਸੋ ਤੁਹਾਡੇ ਇਸ ਪੂਰੇ ਘਟਨਾਕ੍ਰਮ ਉੱਤੇ ਕੀ ਵਿਚਾਰ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।